ਮੈਨੂੰ ਭਾਸ਼ਣ ਨਹੀਂ ਦੇਣਾ ਆਉਂਦਾ, ਮੈਂ ਦੇਸੀ ਜਿਹਾ ਬੰਦਾ, ਤੁਹਾਡੇ ਨਾਲ ਦੇਸੀ ਦੋ ਕੁ ਗੱਲਾਂ ਕਰਨੀਆਂ ਨੇ। ਮੈਂ karamjit anmol, ਅਸੀਂ ਬਹੁਤ ਟਾਈਮ ਜਾਣੀ ਦੀ ਆਲਮੋਸਟ ਲਾ ਲਓ ਜੇ ਪੈਂਤੀ ਸਾਲ ਅਸੀਂ ਇਕੱਠੇ ਕੱਟੇ ਹੈ। ਤੇ ਇਹ ਮਾਨ ਸਾਹਿਬ ਦਾ, ਮੈਂ ਸੀਐਮ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਇਹਨਾਂ ਨੇ ਆਪਣੇ ਵਰਗਾ ਕੈਂਡੀਡੇਟ ਤੁਹਾਨੂੰ ਫਰੀਦਕੋਟ ਨੂੰ ਦਿੱਤਾ। ਗੱਡ ਕੇ ਤਾੜੀ ਮਾਰ ਲਓ, ਸੱਚੀ ਕਹਿਣਾ ਇਦੋਂ ਵਧੀਆ ਕੈਂਡੀਡੇਟ ਤੁਹਾਡੇ ਵਾਸਤੇ ਨਹੀਂ ਸੀ ਹੋ ਸਕਦਾ। ਪੈਂਤੀ ਸਾਲ ਅਸੀਂ ਇਕੱਠਿਆਂ ਨੇ ਲਾਏ ਨੇ ਜੀ। ਪੈਂਤੀ ਸਾਲ ਦੇ ਵਿੱਚ ਅਸੀਂ ਜੱਦੀ ਪੁਸ਼ਤੀ ਕੋਈ ਕਾਰਾਂ ਨਹੀਂ ਲੈ ਲਈਆਂ, ਅਸੀਂ ਬੜੀ ਰਗੜਾਈ ਕਰਾਈ ਆਪਦੀ। ਪਹਿਲਾਂ ਸਾਨੂੰ ਰਿਕਸ਼ਿਆਂ ਤੇ ਵੀ ਸਾਨੂੰ ਚੜ੍ਹਨਾ ਆਉਂਦਾ, ਸਾਈਕਲਾਂ ਤੇ ਵੀ ਰਹੇ ਹਾਂ, ਬੱਸਾਂ 'ਚ ਵੀ ਧੱਕੇ ਖਾਧੇ ਨੇ। ਹੌਲੀ ਹੌਲੀ ਵਾਹਿਗੁਰੂ ਨੇ ਕਾਰਾਂ ਵਾਲੇ ਤੁਹਾਡੀ ਬਦੌਲਤ ਬਣਾਇਆ, ਹਨਾ। ਸੋ ਸਾਰੇ ਦੁੱਖ ਜਾਣਨ ਵਾਲਾ karamjit anmol ਮੇਰਾ ਵੀਰ ਤੁਹਾਡੇ ਵਿਚਕਾਰ ਬੈਠਾ, ਮੈਂ ਇਹਦੇ ਕਰਕੇ ਆਇਆ। ਏਦੂ ਵਧੀਆ ਇਨਸਾਨ ਨਹੀਂ ਕੋਈ ਹੋ ਸਕਦਾ, ਸੱਚੀ ਗੱਲ ਹੈ। ਕਿਉਂਕਿ ਜਿੰਨੇ ਵਾਰੀ ਵੀ ਸਾਡੀ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀ, ਛੋਟੇ ਜਿਹੇ ਐਗਜ਼ਾਮਪਲ ਦਿੰਨਾ, ਇਹ ਬਾਈ ਦੇ ਹਿੱਸੇ ਆਇਆ karamjit anmol ਦੇ। ਜਿੰਨੇ ਵਾਰੀ ਵੀ ਚੰਡੀਗੜ੍ਹ ਦੇ ਆਲੇ ਦੁਆਲੇ ਵੀਹ ਕਿਲੋਮੀਟਰ ਜਾਂ ਪੈਂਤੀ ਕਿਲੋਮੀਟਰ ਦੇ ਆਲੇ ਦੁਆਲੇ ਜਿੱਥੇ ਸਾਡੀ ਸ਼ੂਟਿੰਗ ਹੁੰਦੀ ਸੀ, ਬਾਈ ਸ਼ੂਟਿੰਗ ਦੇ ਵਿੱਚ ਹੋਵੇ ਨਾ ਹੋਵੇ karamjit anmol, ਪਰ ਸਾਡਾ ਵੀਹ ਪੱਚੀ ਜਾਣਿਆਂ ਦਾ ਖਾਣਾ karamjit anmol ਦੇ ਘਰੋਂ ਆਉਂਦਾ ਸੀ। ਇਹ ਇਹ ਬਾਈ ਦੇ ਹਿੱਸੇ ਆਇਆ ਹੈ। ਗੱਡ ਕੇ ਤਾੜੀ ਮਾਰ ਦਿਓ karamjit anmol ਵਾਸਤੇ। ਸੋ ਇਹੀ ਉਮੀਦ ਕਰਦਾ ਵੀ ਤੁਸੀਂ ਬਹੁਤ ਫਰਕ ਨਾਲ ਐਂ ਹੀ ਆਪਾਂ ਇਕੱਠੇ ਹੋਵਾਂਗੇ, ਐਂ ਢੋਲ ਵੱਜਦੇ ਆਉਣਗੇ, ਕਰਮਜੀਤ ਵੀਰੇ ਨੂੰ ਬੜੇ ਫਰਕ ਨਾਲ ਜਿਤਾ ਕੇ ਲੈ ਕੇ ਆਉਣਾ। ਤੇ ਮਾਨ ਸਾਹਿਬ ਬਾਰੇ ਤੁਸੀਂ ਜਾਣਦੇ ਹੋ ਸਾਰਾ ਕੁਝ ਬਾਖੂਬੀ। ਮਾਨ ਸਾਹਿਬ ਆਪਣੀਆਂ ਵਿਚਾਰਾਂ ਰੱਖਣਗੇ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਹਨਾ। ਤੇ ਕਿਉਂਕਿ ਮਾਨ ਸਾਹਿਬ ਨੂੰ ਕੱਲੀ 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 ਜੜ ਤੋਂ ਪਤਾ ਹੈ, ਔਰ ਮਾਨ ਸਾਹਿਬ ਵਰਗੇ ਸਾਡੇ ਯੁਵਾ ਨੇਤਾ ਔਰ ਪੰਜਾਬ ਦੇ ਮੁਖੀ ਮੁਖੀ, ਇਹ ਤੁਹਾਡੀ ਬਦੌਲਤ, ਸੱਚੀ ਕਹਿਣਾ, ਤੁਸੀਂ ਕੱਲੀ ਕੱਲੀ ਵੋਟ ਪਾ ਕੇ, ਜਿਵੇਂ ਸਾਨੂੰ ਕੱਲਾ ਕੱਲਾ ਟਿਕਟ ਲੈ ਕੇ ਸਾਨੂੰ ਜਦੋਂ ਸਾਨੂੰ ਦੇਖਦੇ ਹੋ ਸਿਨੇਮਾ ਘਰਾਂ ਵਿੱਚ ਵੜ ਕੇ ਕੱਲੀ ਕੱਲੀ ਤਾੜੀ ਮਾਰ ਕੇ ਸਾਨੂੰ ਇੱਥੇ ਆਹ ਸਟੇਜਾਂ ਜੋਗੇ ਬਣਾਇਆ, ਉਵੇਂ ਕੱਲੀ ਕੱਲੀ ਵੋਟ ਪਾ ਕੇ ਤੁਸੀਂ ਆਹ ਸਾਰੇ ਲੀਡਰਸ਼ਿਪ ਨੂੰ ਇੱਥੇ ਬਿਠਾਇਆ। ਤੁਹਾਡੇ ਸਾਰਿਆਂ ਮੂਹਰੇ ਸਾਡਾ ਸਾਰਿਆਂ ਦਾ ਸਿਰ ਝੁਕਦਾ। ਇੱਕ ਵਾਰੀ ਆਪਣੇ ਨਾਂ ਤੇ ਗੱਡ ਕੇ ਤਾੜੀ ਮਾਰੋ ਕੇਰਾਂ, ਸੱਚੀ ਕਹਿਣਾ, ਤੁਹਾਡਾ ਬਹੁਤ ਸਤਿਕਾਰ। ਸੋ ਅਸੀਂ ਮੈਂ ਜਿੰਨੇ ਵੀ ਅਸੀਂ ਕਲਾਕਾਰ ਆ, ਚਾਹੇ ਦੇਵ ਖਰੋੜਾ, ਕਰਮਜੀਤ ਵੀਰ, ਮਾਨ ਸਾਹਿਬ ਵੀ ਪਹਿਲਾਂ ਕਲਾਕਾਰ ਰਹੇ ਨੇ ਜੀ, ਤੇ ਅਸੀਂ ਸਾਰੇ ਨਾ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕਰਨ ਲਈ ਆਉਂਦੇ ਆ ਸਿਨੇਮਾ ਘਰਾਂ ਵਿੱਚ। ਉਹ ਦੁੱਗਣੀ ਕਦੋਂ ਹੁੰਦੀ ਹੈ ਖੁਸ਼ੀ? ਜਦੋਂ ਤੁਸੀਂ ਤੁਹਾਡੇ ਸਮੇਂ ਚੋਂ ਸਮਾਂ ਕੱਢੋਗੇ, ਫਿਰ ਕੀ ਕਿ ਸਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਜਾਂਦੇ ਹੋ। ਪਰ ਉਹ ਤਾਂ ਹੀ ਹੋਊਗਾ ਨਾ ਜੇ ਤੁਸੀਂ ਖੁਸ਼ ਹੋ। ਪਰ ਇਹ ਮਾਨ ਸਾਹਿਬ ਨੂੰ ਸਲੂਟ ਹੈ, ਉਹਨਾਂ ਨੇ ਆਪਣੇ ਘਰਾਂ ਦੇ ਚੁੱਲ੍ਹੇ ਮਹਿਫੂਜ਼ ਕਰਤੇ, ਸਾਡੇ ਹਸਪਤਾਲ ਸਹੀ ਕਰਤੇ, ਸਾਡੀ ਪੜ੍ਹਾਈ ਸਹੀ ਕਰਤੀ। ਸੋ ਮਾਨ ਸਾਹਿਬ, ਸੱਚੀ ਕਹਿਣਾ, ਤੁਹਾਨੂੰ ਸਲੂਟ ਹੈ, ਸਾਡੇ ਸਾਰਿਆਂ ਵੱਲੋਂ ਸਲੂਟ ਹੈ। ਇੱਕ ਵਾਰੀ ਗੱਡ ਕੇ ਮਾਨ ਸਾਹਿਬ ਵਾਸਤੇ ਤਾੜੀ ਮਾਰ ਦਿਓ। ਤੇ ਮੈਂ ਇੱਕ ਜਕਾਰਾ ਛੱਡੂੰਗਾ, ਜ਼ਿਆਦਾ ਸਮਝ ਲੈਂਦਾ ਕਿਉਂਕਿ ਆਪਾਂ ਮਾਨ ਸਾਹਿਬ ਨੂੰ ਸੁਣਨਾ ਹੈ। ਮਾਨ ਸਾਹਿਬ ਤੇ karamjit anmol, ਤੁਸੀਂ ਸਾਰੇ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਇੱਕ ਵਾਰੀ ਗੱਜ ਕੇ ਜਕਾਰਾ ਛੱਡਣਾ ਆਪਾਂ, ਇਹਨਾਂ ਨੂੰ ਸਵਾਦ ਆ ਜਾਏ ਇੱਕ ਵਾਰੀ ਵੀ ਇੱਥੇ ਇੱਥੇ ਆਪਾਂ ਬਾਘੇ ਪੁਰਾਣੇ ਦੀ ਧਰਤੀ ਤੇ ਇਕੱਠੇ ਹੋਏ ਹਾਂ। ਜਿਹੜਾ ਜਵਾਬ ਹੈ ਹੱਥ ਦੋਨੇ ਖੜੇ ਕਰਕੇ ਦੇਣਾ। ਬੋਲੇ ਸੋ ਨਿਹਾਲ। ਚੜ੍ਹਦੀਆਂ ਕਲਾ ਚ ਰਹੋ, ਚੜ੍ਹਦੀਆਂ ਕਲਾ ਚ ਰਹੋ। ਬਹੁਤ ਸਤਿਕਾਰ, ਬਹੁਤ ਸਤਿਕਾਰ। Thank you so much.